ਅੱਜ ਦੁਪਹਿਰ ਦੇ ਟਾਈਮ ਸ਼੍ਰੀ ਦਵਾਰ ਸਾਹਿਬ ਕੰਪਲੈਕਸ ਦੇ ਵਿੱਚ ਇੱਕ ਸ਼ਖਸ ਜਿਹੜਾ ਸੈਕੰਡ ਫਲੋਰ ਤੇ ਨੋਟਿਸ ਕੀਤਾ ਗਿਆ ਗੁਰੂ ਰਾਮਦਾਸ ਸਰਾਏ ਦੇ ਉੱਤੇ ਸੇਵਾਦਾਰ ਜਸਵੀਰ ਸਿੰਘ ਨੇ ਉਹਨੂੰ ਜਦੋਂ ਥੱਲੇ ਉਤਰਨ ਵਾਸਤੇ ਕਿਹਾ ਤਾਂ ਉਹਨੇ ਰਿਫਿਊਜ਼ ਕੀਤਾ ਫਿਰ ਜਦੋਂ ਉੱਪਰ ਗਏ ਸੇਵਾਦਾਰ ਤਾਂ ਉਹਨੇ ਉੱਥੇ ਇੱਕ ਆਇਰਨ ਰੌਡ 'ਤੇ ਈਸੀ ਉਹਨੂੰ ਲੈ ਕੇ ਘੁਮਾਉਣਾ ਸ਼ੁਰੂ ਕਰਤਾ ਜਿਸ ਨਾਲ ਕਿ ਸੇਵਾਦਾਰ ਜਸਵੀਰ ਸਿੰਘ ਜੀ ਦੇ ਸੱਟ ਲੱਗੀ ਇਹਨਾਂ ਨੂੰ ਉਹਨਾਂ ਨੇ ਹੋਰ ਦੂਸਰੇ ਸੇਵਾਦਾਰਾਂ ਨੂੰ ਤੇ ਸੰਗਤ ਨੂੰ ਉੱਪਰ ਬੁਲਾ ਲਿਆ ਉਸ ਬਾਅਦ ਇਸ ਸ਼ਖਸ ਨੂੰ ওভারਪਾਰਕ ਕਰ ਲਿਆ ਗਿਆ ਇਸ ਕਫਲ ਦੇ ਵਿੱਚ ਉਸ ਜਿਹੜਾ ਸ਼ਖਸ ਜਿਹਦੀ ਪਛਾਣ ਜ਼ੁਲਫਾਨ ਰੈਜ਼ੀਡੈਂਟ ਆਫ ਸ਼ਾਦੀਪੁਰ ਡਿਸਟ੍ਰਿਕਟ ਯਮਨਾਨਗਰ ਹਰਿਆਣਾ ਕੀਤੀ ਗਈ ਉਹਦੇ ਵੀ ਇੰਜਰੀ ਹੋਈ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਐਸ ਪੀ ਸੀ ਦੀ ਕੰਪਲੇਂਟ ਦੇ ਉੱਤੇ ਔਰ ਉਹਦੀ ਅਰੈਸਟ ਵੀ ਹੋ ਗਈ ਹੈ ਜ਼ੁਲਫਾਨ ਦੀ ਔਰ ਇਹਦੇ ਪੰਜ ਬੰਦੇ ਇੰਜਰਡ ਹੋਏ ਸੀ ਇਨ ਬੰਦੇ ਡਿਸਚਾਰਜ ਹੋ ਗਿਆ ਟ੍ਰੀਟਮੈਂਟ ਬਾਅਦ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਔਰ ਇਹਦੇ ਘਰੋਂ ਜਦੋਂ ਪਤਾ ਕੀਤਾ ਕਿ ਇਹ ਬਦਰ ਨਾਲ ਗੱਲ ਕੀਤੀ ਗਈ। ਉਹ ਇਸੇ ਹੀ ਗੱਲ ਸਾਹਮਣੇ ਆਈ ਕਿ ਫੈਮਿਲੀ ਮੈਟਰਸ ਦੇ ਵਿੱਚ ਇਹਦੇ ਕਾਫੀ ਡਿਸਪੂਟ ਚੱਲ ਰਹੇ ਨੇ ਆਪਣੀ ਵਾਈਫ ਨਾਲ ਵੀ ਬ੍ਰਦਰ ਨਾਲ ਵੀ। ਸੋ 3 ਦਿਨ ਪਹਿਲਾਂ ਇਹ ਸ਼ਾਦੀਪੁਰ ਯਮਨਾਨਗਰ ਤੋਂ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਇਹਦੀ ਜਿਹੜੀ ਹੋਰ ਗਤੀਵਿਧੀਆਂ ਅਸੀਂ ਸਾਰੀ ਟਰੈਕ ਕਰ ਰਹੇ ਹਾਂ। ਔਰ ਸਿਚੁਏਸ਼ਨ ਓਨ ਗਰਾਉਂਡ ਬਿਲਕੁਲ ਠੀਕ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਝੂਠੀ ਅਫਵਾਹ ਤੋਂ ਬਚੋ